ਲਓ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜਾ ਪਰਿਵਾਰ ਨੂੰ ਤੁਸੀਂ ਜਿੰਨੇ ਕੁ ਦੇਖਦੇ ਆ, ਸੇਧ ਦੇਣ ਵਾਲੇ ਕਮੈਂਟ ਰੱਖਦੇ। ਬਾਬਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਲਓ ਜੀ, ਪਿਛਲੀ ਵੀਡੀਓ ਦੇਖੀ ਤੁਸੀਂ ਵੀ ਕੱਪੜੇ ਲਿਆਏ ਤੇ ਜਸ਼ਨ ਨੇ ਆਪਣੇ ਨਾਨਕਿਆਂ ਨੂੰ ਜਾਣਾ। ਵੀਡੀਓ ਦੇ ਵਿੱਚ ਪਹਿਲਾਂ ਵੀ ਕਹਿ ਤਾ ਵੀ ਅਸੀਂ ਆਪਣੀ ਇਹਨੇ ਬੂਆ ਕੋਲ ਜਾਣਾ। ਸਾਨੂੰ ਦੋ ਤਿੰਨ ਪ੍ਰੋਗਰਾਮ ਹੈ ਘਰ ਦੇ ਵੀ ਪਾਪਾ ਜੀ ਨਾਲ ਜਾਣਾ ਇਹਨੇ। ਤੁਹਾਨੂੰ ਪਤਾ ਵੀ ਬੰਬੇ ਕਾਫੀ ਦੂਰ ਹੈ ਵੀ, ਬਾਕੀ ਹਾਲੇ ਪਤਾ ਨਹੀਂ ਵੀ ਟ੍ਰੇਨ ਰਾਹੀਂ ਜਾਣਾ ਜਾਣੀ ਜਾਂ ਸਾਡੀ ਸਲਾਹ ਵੀ ਅਸੀਂ ਇਹਨਾਂ ਨੂੰ ਜਹਾਜ਼ ਦੇ ਵਿੱਚੇ ਭੇਜੀਏ ਟਿਕਟ ਕਰਾ ਕੇ, ਕਿਉਂਕਿ ਚਾਰ ਤੋਂ ਪੰਜ ਘੰਟੇ ਦਾ ਹੀ ਰਾਹ ਹੈ। ਵੀ ਚਲੋ ਜਿੰਨਾਂ ਨੂੰ ਸਾਨੂੰ ਦੋ ਤਿੰਨ ਪ੍ਰੋਗਰਾਮ ਆ ਇਹਨਾਂ ਨੂੰ ਬਾਈ ਨਾਨਕਿਆਂ ਕੰਨੀ ਤੇ ਵੀ ਫੋਨ ਆਈ ਜਾਂਦਾ ਇਹਨਾਂ ਦੀ ਨਾਨੀ ਦਾ ਵੀ ਛੱਡ ਜੋ। ਹਰਜੀਤ ਕਹਿੰਦੀ ਵੀ ਮੈਂ ਤਾਂ ਜਾਊਂਗੀ ਹਲੇ ਪੰਜ ਸੱਤ ਦਿਨ ਤੱਕ, ਇਹ ਕਹਿੰਦੀ ਮੈਂ ਤਾਂ ਦੋ ਕੁ ਦਿਨ ਲਾ ਕੇ ਆਉਣਾ। ਚਲੋ ਬਾਕੀ ਇਹਨੂੰ ਪਤਾ ਵੀ ਹੈ ਵੀ ਘਰ ਦੇ ਵਿੱਚ ਸਰਦਾ ਨਹੀਂ। ਚਲੋ ਜੇ ਸਾਰਨ ਪਰ ਵੀ ਆ ਜਾਈਏ ਤਾਂ ਸਾਰ ਵੀ ਸਕਦੇ ਆ, ਕਿਉਂਕਿ ਤੁਹਾਨੂੰ ਪਤਾ ਸਾਲ ਬਾਅਦ ਛੁੱਟੀਆਂ ਹੁੰਦੀਆਂ, ਹਰੇਕ ਦਾ ਜੀਅ ਕਰਦਾ ਵੀ ਆਪਣੇ ਮਾਂ ਬਾਪ ਕੋਲ ਜਾ ਆਈਏ। ਸੋ ਇਹਨਾਂ ਨੂੰ ਵੀ ਕਿਹਾ ਪਾ ਵੀ ਜਿਹਨੇ ਜਿਹਨੇ ਜਾਣਾ ਜਾਓ, ਪ੍ਰਸ਼ਾਦਾ ਹੈ ਔਖਾ ਸੌਖਾ ਪਕਾ ਵੀ ਲੈਣਾ। ਚਲੋ ਪਕਾਉਣਾ ਵੀ ਨਹੀਂ ਹੈਗਾ, ਭੈਣ ਦਾ ਘਰ ਨੇੜੇ ਆ, ਉੱਥੇ ਤੇ ਵੀ ਆ ਜਾਂਦਾ, ਫਿਰ ਭੈਣ ਕੋਲ ਜਾ ਹੋ ਜਾਂਦਾ, ਭਾਣਜੇ ਨੇ ਵੀ ਆਉਣਾ। ਸੋ ਇਸ ਕਰਕੇ ਇਹਨਾਂ ਨੂੰ ਵੀ ਛੇਤੀ ਲੈ ਕੇ ਆਉਣਾ ਹੈ ਵੀ ਪੰਜ ਸੱਤ ਦਿਨ ਪਹਿਲਾਂ ਆ ਜਾਵੇ, ਭਾਣਜੇ ਨੇ ਹਾਲੇ ਤਾਂ ਨਹੀਂ ਆਉਣਾ, ਕਿਉਂਕਿ ਭੈਣ ਦੀਆਂ ਨਣਦਾਂ ਜਿਹੜੀਆਂ ਆਈ ਵੀਆਂ ਵਿਆਹੀਆਂ ਵੀਆਂ ਉਹ ਵੀ ਆ ਗਈਆਂ, ਉਹਨਾਂ ਦੇ ਬੱਚੇ ਆ ਗਏ, ਇਸ ਕਰਕੇ ਭਾਣਜਾ ਲੇਟ ਆਉਣਾ। ਨਿਆਣਿਆਂ ਨਾਲ ਨਿਆਣਿਆਂ ਦਾ ਤੁਹਾਨੂੰ ਪਤਾ ਹੈ ਵੀ ਜੀਅ ਲੱਗਿਆ ਰਹਿੰਦਾ। ਸੋ ਜਦੋਂ ਉਰੇ ਆ ਜਾਂਦਾ ਫਿਰ ਉਰੇ ਤੇ ਆਉਣ ਜਾਣ ਨੂੰ ਉਹਦਾ ਜੀਅ ਨਹੀਂ ਕਰਦਾ। ਤੇ ਹੁਣ ਆ ਜੀ ਜਸ਼ਨ ਨੂੰ ਛੱਡਣ ਜਾਣਾ, ਨਾਲ ਜਾਣਾ ਪਰਮ ਨੇ, ਪਰਮ ਨੇ ਰਹਿਣਾ ਨਹੀਂ, ਪਰਮ ਨੇ ਮੁੜ ਆਉਣਾ। ਇਹ ਕਹੀ ਜਾਂਦਾ ਵੀ ਮੈਂ ਉਰੇ ਰਹਿਣਾ, ਬਾਕੀ ਟਿਊਸ਼ਨ ਵੀ ਜਾਂਦਾ। ਚਲੋ ਬਾਕੀ ਚੰਗੀ ਗੱਲ ਆ ਵੀ ਪੜ੍ਹਦਾ ਵੀ ਹੈ। ਤੇ ਜਸ਼ਨ ਆ ਜੀ ਸਾਡੀ ਹੋਈ ਵੀ ਕੈਮਰਾ ਗਰਲ ਤਿਆਰ, ਉਹਦੇ ਨਾਲ ਮਿਲਾਉਂਦਾ ਹੁਣ ਤੁਹਾਨੂੰ ਪਹਿਲਾਂ। ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕਿੰਨੀ ਕੁ ਖੁਸ਼ ਹੈ?
ਬਹੁਤ।
ਹੈਂ?
ਬਹੁਤ।
ਆ ਲਓ ਬਾਈ, ਕੱਲ੍ਹ ਨਵੇਂ ਨਵੇਂ ਕੱਪੜੇ ਲਿਆਂਦੇ, ਹਲੇ ਇਹਨਾਂ ਨੂੰ ਕੁੰਡੀ ਨਹੀਂ ਹੈਗੀ। ਇਹਨੇ ਆ ਦੇਖ ਲਓ, ਪੰਜਾਬੀ ਸੌਦਾ ਕਹਿੰਦੇ ਆ ਨਾ ਜਿਹਨੂੰ, ਬਸਕੂਆ ਲਾ ਲਿਆ।
ਹਾਂਜੀ।
ਇਹ ਆ ਬਾਈ ਪੰਜਾਬੀ ਸੌਦਾ। ਲੈ ਵੀ ਇੱਧਰ ਬੰਦੇ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਰਾਜੂਆ ਨਾਨਕੇ?
ਨਹੀਂ।
ਹਾਂ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ, ਜਸ਼ਨ ਚੱਲੀ ਗਿਆ ਜੀ ਆਪਣੇ ਨਾਨਕੇ ਘਰ।
ਉਹ ਦੇਖੋ ਬਾਈ, ਬੈਗ ਕਿੱਡਾ ਬੜਾ ਤਿਆਰ ਕਰ।
ਬੈਗ ਰੈਡੀ ਹੈ ਜੀ ਜਸ਼ਨ ਦਾ।
ਹਾਂ।
ਬਾਕੀ ਦੇਖਦੇ ਹੁਣ ਵੀ ਕਿੰਨੇ ਕੁ ਦਿਨ ਲਾ ਕੇ ਆਉਂਦੀ ਆ।
ਅੱਛਾ।
ਹਾਂਜੀ, ਜਣੀਆਂ ਜੇ ਤਾਂ ਫਿਲਹਾਲ ਤਾਂ ਕਹਿ ਰਹੀ ਹੈ ਵੀ ਮੈਂ ਮਨ ਲਾ ਲੂੰਗੀ ਇੱਥੇ।
ਹਾਂ।
ਵੀ ਚਲੋ ਚਾਅ ਹੁੰਦਾ ਜੀ ਬੱਚਿਆਂ ਨੂੰ ਛੁੱਟੀਆਂ ਵਿੱਚ ਵੀ ਅਸੀਂ ਜਾਈਏ, ਪਹਿਲਾਂ ਨਾਨਕਿਆਂ ਦਾ ਹੀ ਨੰਬਰ ਆਉਂਦਾ ਹੁੰਦਾ ਵੀ ਮਾਸੀ ਤੇ ਭੂਆ ਜੀ ਦਾ, ਫਿਰ ਬਾਅਦ ਮਾ ਜਾਂਦੇ ਬੱਚੇ, ਵੀ ਜ਼ਿਆਦਾਤਰ ਨਾਨਕਿਆਂ ਨੂੰ ਭੱਜਦੇ ਆ।
ਅੱਛਾ। ਅੱਛਾ।
ਲੈ
ਤੇ ਮੰਮੀ ਵੀ ਕੱਲ ਦੀ ਫੋਨ ਕਰ ਰਹੀ ਹੈ ਜੀ ਸਵੇਰੇ, ਅੱਜ ਭਾਬੀ ਜੀ ਦਾ ਫੋਨ ਆ ਕੇ ਹਟਿਆ ਹੈ।
ਹੂੰ
ਕਹਿੰਦੇ ਬੱਚੇ ਭੇਜਣੇ, ਕਹਿੰਦੇ ਤੇਰੇ ਤੇ ਤਾਂ ਨਹੀਂ ਆਉਂਦਾ, ਬੱਚੇ ਤਾਂ ਭੇਜ ਦੇ। ਮੈਂ ਕਿਹਾ ਚੱਲ ਜਸ਼ਨ।
ਲੈ ਬਈ ਚੱਲੇ ਅੱਜ ਪੰਮੂ ਨਾਨਕੇ ਕੱਛਾ ਪਾ ਕੇ। ਨਹੀਂ ਨਹੀਂ, ਨਿੱਕਰ ਪਾਈ ਵੀ ਆ। ਪਾਪਾ ਨਾਲ ਮੁੜ ਆਉਣਾ ਹਨਾ ਬਾਈ। ਬੰਦਾ ਮੰਨਦਾ ਨਹੀਂ ਤਾਂ ਕਹਿੰਦਾ ਮੈਨੂੰ ਛੱਡਿਆ ਆਉਣਾ, ਵਾਅਦਾ ਕਰਕੇ ਲੈ ਕੇ ਚੱਲਿਆ ਇਹਦੇ ਨਾਲ ਵੀ ਮੈਂ ਮੋੜ ਲਿਆਉਣਾ।
ਹਾਂਜੀ।
ਜਸ਼ਨ ਤਿਆਰ ਆ ਬਾਈ। ਇੱਕ ਉਹ ਲਿਫਾਫਾ, ਚੱਪਲਾਂ ਅਲੱਗ ਪਾ ਲਈਆਂ ਇਹਨੇ ਆਪਣੀਆਂ।
ਇਹ ਕਹਿੰਦਾ ਜੀ ਮੈਂ ਮੰਮੀ ਨਾਲ ਜਾਊਂਗਾ। ਘਰ ਵਾਲੀਆਂ ਜੀ।
ਹੈਂ,
ਪਰਮ ਕਹਿੰਦਾ ਮੈਂ ਮੰਮਾ ਨਾਲ ਜਾਊਂਗਾ ਫਿਰ, ਵੀ ਜਿੰਨੇ ਦਿਨ ਤੂੰ ਲਾ ਕੇ ਆਉਂਗੀ ਉਨੇ ਦਿਨ ਲਾ ਆਉਂਗਾ, ਵੀ ਦੀਦੀ ਨਾਲ ਉੱਥੇ ਕੁੱਟੂਗੀ ਮੈਨੂੰ ਕਹਿੰਦਾ।
ਇੱਕ ਦੇਖ ਲਾ ਵੀ ਨਿਆਣੇ ਮਾਂ ਨਾਲ ਜਾਣ ਨੂੰ ਤਿਆਰ ਹੋ ਜਾਂਦੇ ਆ, ਮਾਂ ਬਗੈਰ ਨਹੀਂ ਬਾਈ ਨਿਆਣੇ ਰਹਿੰਦੇ।
ਹਾਂਜੀ ਹਾਂਜੀ।
ਕਮੈਂਟ ਕਰਕੇ ਦੱਸਿਓ, ਬਾਪ ਬਗੈਰ ਰਹਿ ਲੈਂਦੇ, ਪਤਾ ਨਹੀਂ ਕਿਆ ਗੱਲ ਹੈ ਵੀ ਮਾਂ ਦੇ ਨਾਲ ਜ਼ਰੂਰ ਇਹਨਾਂ ਨੇ ਜਾਣਾ ਹੁੰਦਾ।
ਮੰਮਾ ਚੱਲੂਗੀ ਫਿਰ ਚੱਲੂਗਾ।
ਹਾਂ ਲੋ ਬਈ, ਆ ਜਸ਼ਨ ਦਾ ਬੈਗ ਦੇਖੋ ਆ, ਬੱਲੇ ਬੱਲੇ ਬੱਲੇ।
ਹਾਂਜੀ।
ਦੇਖੋ ਇੱਕ ਹੋਰ ਖੂਬੀ ਦੱਸਦਾ ਮੈਂ ਤੁਹਾਨੂੰ, ਨਾਨਕਿਆਂ ਨੂੰ ਇੱਕ ਬੈਗ ਲੈ ਕੇ ਚੱਲੀ ਆ, ਆਉਂਦੀ ਹੋਈ ਨੇ ਦੋ ਬੈਗ ਲੈ ਕੇ ਆਉਣਾ।
ਜਸ਼ਨ
ਇਹ ਵੀ ਬਾਈ ਅਸੀਂ ਵੀ ਚਲੋ ਆਉਂਦੇ ਨਾਨਕੇ ਭਾਣਜਾ ਸਾਡਾ ਆਉਂਦਾ ਵੀ ਕੱਪੜੇ ਦੇ ਕੇ ਹੀ ਭੇਜ ਹੁੰਦਾ ਹਨਾ ਜਸ਼ਨ।
ਹਾਂਜੀ।
ਦੋ ਬੈਗ ਲੈ ਕੇ ਆਉਣੇ। ਹੁਣ ਐਂ ਦੱਸ, ਨਾਨਕਿਆਂ ਤੇ ਕੋਈ ਉਲਾਂਭਾ ਤਾਂ ਨਹੀਂ ਲੈ ਕੇ ਆਊਗੀ?
ਨਾ।
ਬੇਲਤ ਕਰਦੀ ਤੀ ਭਾਈ ਕੁੜੀ, ਕਹਿਣਾ ਨਹੀਂ ਮੰਨਦੀ ਤੁਹਾਡੀ।
ਨਹੀਂ।
ਨਹੀਂ ਜਾਣਾ ਤਾਂ ਸਪੈਸ਼ਲ ਕਹਿ ਕੇ ਬੁਲਾਈ ਹੈ, ਕਹਿੰਦੀ ਕੋਈ ਨਾ ਸਾਡੇ ਬੱਚੇ ਵੀ ਕਰਦੇ ਆ ਤਾਂ ਵੀ ਜੇ ਬੱਚਿਆਂ ਨੇ ਨਾ ਕਰੀ ਫਿਰ ਕਰੀਗੀ ਨਾ।
ਹੂੰ
ਮੰਮੀ ਕਹਿੰਦੀ ਕੋਈ ਗੱਲ ਨਹੀਂ ਵੀ ਤੁਸੀਂ ਭੇਜ ਦਿਓ।
ਅੱਛਾ ਚੱਲ ਫਿਰ ਮੁੰਡੇ ਨੂੰ ਵੀ ਛੱਡਿਆ ਆਉਂਦਾ ਆਪਣੇ ਨੂੰ ਅੱਜ, ਤੇ ਉੱਥੇ ਹੀ ਰਹਿ ਜੀ ਪੁੱਤ, ਠੀਕ ਆ?
ਨਹੀਂ। ਨਹੀਂ।
ਦੋ ਕਰਾਤਾਂ ਲਾ ਕਿੰਡੂ ਬਾਈ ਦੇ ਬਹੁਤ ਨਾਂ ਰੱਖੇ ਵੇ ਆ, ਬਹੁਤ ਸਾਡੇ ਲਾਡਲੇ ਲਾਡਲੇ ਬੱਚੇ ਆ ਦੋਹੇ।
ਨਾ।
ਚੱਲੀਏ ਫਿਰ?
ਹਾਂਜੀ।
ਚਲੋ ਚੰਗਾ ਫਿਰ ਹਰਜੀਤ, ਚੱਲ ਫਿਰ ਚੱਕ ਜਸ਼ਨੀ ਬੈਗ ਆਪਣਾ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਬਾਈ, ਇਹਨੇ ਆਪਣੀਆਂ ਜੁੱਤੀਆਂ ਜਿਹੜੀਆਂ ਅਲੱਗ ਲਿਫਾਫੇ 'ਚ ਪਾਈਆਂ, ਕੱਪੜੇ ਆ ਜਿਹੜੇ ਉਹ ਆਪਣੇ ਅਲੱਗ ਲਿਫਾਫੇ 'ਚ ਪਾਏ ਆ। ਚਲੋ ਬਾਈ ਸਰਦਾਰਨੀ
ਅਸਾਂ ਦੁਪਹਿਰ ਦੀ ਲੱਗੀ ਵੀ ਹੈ ਜੀ ਪੈਕਿੰਗ ਕਰਨ ਆਪਣੀ ਆਪੇ।
ਇਹ ਤਾਂ ਪੈਕਿੰਗ ਲੱਗੀ, ਇਹ ਤਾਂ ਪੈਕਿੰਗ ਲੱਗੀ ਵੀ ਕਰਨ, ਤੂੰ ਚੱਕ ਲੈ ਪੈਪ, ਬੂਟੇ 'ਚ ਪਾਣੀ ਪਾ ਦੇ, ਠੀਕ ਆ?
ਮੈਂ ਕਿਹਾ ਮੈਂ ਪਾ ਲਾ ਜਿੰਨੇ ਕੁ ਲਿਜਾਣੇ ਕੱਪੜੇ ਵੀ। ਠੀਕ ਹੈ ਜੀ।
ਤੇਰੀ ਡਿਊਟੀ ਹੈ ਜਿੰਨੇ ਦਿਨ ਇਹਨੇ ਨਹੀਂ ਆਉਣਾ, ਠੀਕ ਆ?
ਫਿਰ ਤਾਂ ਔਖਾ ਕੰਮ ਆ ਜੀ ਇਹ।
ਹਾਂ
ਮੈਂ ਕਹਿੰਦੀ ਮੋੜੇ ਲਾਵਾਂ ਜੇ ਸਾਨੂੰ।
ਹਾਂ ਲੋ ਬਾਈ, ਬੂਟਿਆਂ ਦਾ ਹੁਣ ਜਸ਼ਨ ਦਾ ਕੰਮ ਸਾਡੇ ਪਾਸ ਆ ਗਿਆ, ਹੁਣ ਅਸੀਂ ਪਾਣੀ ਪਾਵਾਂਗੇ। ਲੋ ਬਾਈ ਲੱਗ ਗਿਆ ਫਾਟਕ। ਹਾਂ ਬਾਈ, ਕਿਆ ਦੇਖਣੀ ਹੈ?
ਤਿੰਨ।
ਟ੍ਰੇਨ ਦੇਖਣੀ ਹੈ?
ਹਾਂਜੀ।
ਇਹਨਾਂ ਬਾਈ ਮੂਹਰੇ ਮੋਟਰਸਾਈਕਲ ਖੜਵਾਇਆ, ਕਹਿੰਦਾ ਟ੍ਰੇਨ ਦੇਖਣੀ ਹੈ। ਕਿੱਧਰ ਤੇ ਆ ਰਹੀ ਹੈ ਪੰਮੂ? ਇੱਧਰ ਤੇ?
ਹਾਂ, ਅੱਧਰ।
ਕਿੱਧਰ ਤੇ?
ਅੱਧਰ।
ਨਹੀਂ ਮੈਨੂੰ ਲੱਗਦਾ ਨਹੀਂ।
ਦਾਦੀ।
ਹੂੰ ਅੱਛਾ ਆ ਗਈ ਬਾਈ, ਆ ਗਈ ਮੈਨੂੰ ਲੱਗਦੀ।
ਦਾਦਾ। ਅੱਧਰ ਤੇ।
ਬਾਕੀ ਬਾਈ ਫਾਟਕ ਲੱਗੇ ਹੋਏ ਆ, ਇੱਧਰ ਨੂੰ ਵੀ ਤੁਹਾਨੂੰ ਦਿਖਾ ਦਿੰਦੀ ਆ।
ਉੱਧਰ ਤੇ
ਕਮਰਾ ਬੰਦ ਹੋ ਗਿਆ, ਫੌਰਨ ਜਾਂ ਪਤਾ ਨਹੀਂ ਕਿੱਧਰ ਤੇ ਵੱਜ ਰਿਹਾ ਬਾਕੀ।
ਇੱਧਰ ਤੇ।
ਹਾਂ ਕਿੱਧਰ ਤੇ ਪੰਮੂ?
ਇੱਧਰ ਤੇ।
ਲੋ ਬਾਈ ਬੰਦੇ ਦੀ ਨਿਗਾਹ ਬਹੁਤ ਆ, ਦਿਖ ਗਈ ਇਹਨੂੰ ਟ੍ਰੇਨ ਆਉਂਦੀ।
ਮੈਂ ਕਿਹਾ ਸੀ ਇੱਧਰ ਨੂੰ ਆਊਗੀ, ਮੈਂ ਵੀ ਕਹਿੰਦਾ ਇੱਧਰ ਨੂੰ ਆਈ ਸੀ।
ਕਿੱਧਰ ਨੂੰ ਤੀ ਬਾਈ?
ਇੱਧਰ ਨੂੰ।
ਚਲੋ ਬਾਈ।
ਹਾਂ ਬਈ ਨਾਂਗੀ, ਚਲੋ ਬਾਈ ਇੱਕ ਮਿੰਟ ਚ ਗਾਇਬ।
ਹਾਂਜੀ।
ਲੋ ਭਾਈ ਨਾਨਕੇ ਪਹੁੰਚ ਗਏ ਬੰਦੇ, ਤਾਂ ਨਾਨੀ ਨੂੰ ਲੱਗ ਗਿਆ ਪਤਾ।
ਹੂੰ।
ਹੈਂ,
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਮਾਮੀ ਨੂੰ ਮਿਲ ਲੈਣਾ ਹੈ।
ਮਾਮੀ ਸੱਸ।
ਅਕਾਲ, ਸਤਿ ਸ੍ਰੀ ਅਕਾਲ। ਮਾਮੀ ਨੂੰ ਵੀ ਮਿਲੀ ਦਾ ਪੁੱਤ,
ਠੀਕ ਹੈ ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਮੀ ਨੂੰ ਵੀ ਪਿਆਰ ਕਰੀਦਾ ਹੁੰਦਾ।
ਹੋ ਠੀਕ ਹੈ?
ਹੂੰ ਹੂੰ ਆ ਗਏ ਮੇਰੇ ਮਿੱਠੂ ਮਿੱਠੂ।
ਲੈ ਇੱਧਰ ਮਿਲਾ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂ ਐਨ ਠੀਕ ਆ, ਤੂੰ ਸੁਣਾ?
ਚੱਲ ਵਧੀਆ ਭਾਈ, ਠੀਕ ਹੀ ਚਾਹੀਦੀ ਆ।
ਨਾਲ ਮੈਂ
ਲੋ ਬਾਈ ਮੌਸਮ ਦੇਖੋ ਕਿੰਨਾ ਠੰਡਾ ਹੈ, ਮੌਸਮ ਠੰਡਾ, ਬੱਦਲਵਾਈ ਹੋ ਗਈ।
ਹਾਂ ਹਾਂ, ਮੌਸਮ ਤਾਂ ਠੰਡਾ ਹੋਇਆ ਹੋਇਆ। ਕੁਰਸੀਆਂ ਹੀ ਲਿਆ ਦੇ ਅੰਦਰ,
ਪਹੁੰਚ ਗਏ ਬਾਈ। ਹਾਂ ਚਲੋ ਇੱਕ ਕੁਰਸੀ ਜਸ਼ਨ ਤੂੰ ਚੱਕ ਲੈ ਪਤਾ।
ਹਾਂਜੀ।
ਲੋ ਬਾਈ ਡਹਿ ਗਏ ਮੰਜੇ ਵਿਹੜੇ 'ਚ।
ਅੰਦਰ ਰੱਖੇ।
ਹੈਂ, ਭਲਵਾਨ ਆਪਣਾ ਲੱਗ ਗਿਆ ਘੁੰਮਣ। ਹੋਰ ਮੰਮੀ ਠੀਕ ਆ ਸਾਰੇ?
ਹਾਂ ਭਾਈ।
ਵੀਰ ਮਿਲ ਲਿਆ ਰਾਹ 'ਚ,
ਅੱਛਾ ਠੀਕ ਆ, ਮਿਲ ਗਿਆ।
ਡਿਊਟੀ ਜਾਂਦਾ ਤਾ ਹੁਣੇ ਹੁਣੇ।
ਹਾਂ ਹਾਂ ਹਾਂ,
ਆ ਜਾ ਉਰੇ ਨੂੰ, ਆ ਜਾ ਨਾਨੀ ਕੋਲ ਨੂੰ।
ਆ ਜਾ ਪੁੱਤ, ਆ ਜਾ।
ਹੈਂ ਠੀਕ ਨੀ?
ਹਾਂ, ਮੇਰਾ ਤਾਂ ਖੋਤਾ ਮੁੰਡਾ ਏ।
ਹੈਂ ਕਿਆ ਹੈ?
ਹਾਂ, ਖੋਤਾ ਖੋਤਾ।
ਮਾਮਾ ਮਿਲ ਲਿਆ, ਠੀਕ ਨੀ? ਹਾਂ ਵੀ ਯਾਰੀ ਪਹੁੰਚ ਗਿਆ।
ਹੋ ਠੀਕ ਹੈ ਮੰਮੀ?
ਹਾਂਜੀ।
ਹਾਂ ਠੀਕ ਹੈ ਜੀ, ਸਾਰੇ ਪਹੁੰਚ ਗਿਆ ਬਈ ਨਾਨੀ ਕੋਲ।
ਸਾਰੇ
ਠੀਕ ਠਾਕ ਤੀ ਮੰਮੀ?
ਰਹਿ ਜਾ ਹੁਣ।
ਹੈਂ
ਹਾਂਜੀ।
ਮੰਮੀ ਠੀਕ ਆ?
ਹਾਂ
ਨਾਲੇ ਲਿਆਉਂਦਾ ਇੱਕ ਰਾਤ ਉਹ ਵੀ ਰਹਿ ਜਾਂਦੀ,
ਹੈਂ
ਹੋਰ ਤੇ ਆ ਉਹ ਵੀ ਰਹਿ ਜਾਂਦੇ।
ਉਹ ਵੀ ਨਾਲੇ ਰਹਿ ਜਾਂਦੀ ਨਾਲੇ ਬਹਾਨੇ ਨਾਲ।
ਉਹ ਤਾਂ ਕਹਿੰਦੀ ਮੈਂ ਲੇਟ ਆਉਣਾ ਏ।
ਅੱਛਾ, ਉਹ ਲੇਟ ਆਉਣਾ ਕਹਿੰਦੀ, ਹਜੇ ਠਹਿਰ ਕੇ ਆਉਣਾ ਹੈ।
ਉਹ ਦੀਦੀ ਆਈ ਤੇ ਆਊਗੀ।
ਹਾਂ
ਹਾਂ ਹਾਂ, ਹਰਮੀਤ ਦੇ ਆਏ ਤੇ ਆਉਣਾ ਉਹਨੇ।
ਲਓ ਭਾਈ ਜਦੋਂ ਕਹਿੰਦੇ ਦੋ ਹੀ ਭੈਣ ਨੇ ਆਉਣਾ ਉਹਦੀ ਨੂੰ ਜਦੇ ਆਉਣਾ।
ਹਾਂ।
ਹਾਂ ਬਈ ਨਾਨੀ ਨੂੰ ਕਿ ਲਿਆ ਹੁਣ ਚਾਹ ਚੂਹ ਠੰਡਾ।
ਚੱਲ।
ਹਮ, ਹਮ,
ਹੈਂ ਛੇੜਦਾ ਹੈ ਬਾਈ ਮੈਨੂੰ, ਕਹਿੰਦਾ ਮੈਂ ਨਾਨੀ ਛੇੜਨ ਜਾ ਕੇ, ਹੁਣ ਬੋਲਦਾ ਨਹੀਂ।
ਹਮ, ਹਮ,
ਬਾਕੀ ਮੌਸਮ ਬਹੁਤ ਵਧੀਆ।
ਹਮ,
ਦੇਖੋ ਵਿਹੜੇ 'ਚ ਬਾਈ ਜਿਹੜੀ ਡਕੈਣ ਲੱਗੀ ਵੀ ਹੁੰਦੀ ਹੈ ਨਾ, ਉਹਦਾ ਨਜ਼ਾਰਾ ਬਹੁਤ ਹੈ, ਬਹੁਤ ਪੁਰਾਣੀ ਹੈ।
ਹਮ,
ਠੀਕ ਨੇ। ਚਲੋ ਦੁੱਧ ਹੋਈ ਜਾਂਦਾ ਜੀ ਐਨ ਪੂਰਾ ਦੁੱਧ?
ਹਾਂ ਦਈ ਜਾਂਦੀ ਹੈ।
ਠੀਕ ਹੈ, ਚਲੋ ਬਾਈ ਠੀਕ ਆ। ਜਸ਼ਨ ਹੁਣ ਪਹੁੰਚ ਗਈ,
ਹਾਂਜੀ।
ਹਾਂ ਪਹੁੰਚ ਗਈ, ਪਹੁੰਚ ਗਈ।
ਖੁਸ਼ ਹੈ?
ਹਾਂਜੀ।
ਕਦੇ ਕਹਿੰਦੀ ਮੈਂ ਨਾਨੀ ਕੋਲ ਜਾਣਾ।
ਹਾਂ ਖੁਸ਼ ਖੁਸ਼ ਹਾਂ ਹਾਂ ਹਾਂ, ਜਸ਼ਨ ਨੇ ਤਾਂ ਨਾਨੀ ਕੋਲ ਰਹਿਣਾ ਹੈ।
ਹਾਂ
ਹਾਂ, ਛੁੱਟੀਆਂ ਛੁੱਟੀਆਂ।
ਅੱਛਾ
ਹਮ ਹਮ
ਚਲੋ ਬਾਈ ਠੀਕ ਹੈ।
ਹਮ ਹਮ
ਜੇ ਜਸ਼ਨ ਨੇ ਨਾਨੀ ਕੋਲ ਰਹਿਣਾ ਹੈ, ਸਾਊ ਵੀ ਹੈ।
ਹਮ। ਸਾਊ ਹੈ ਤਾਂ ਪਹਿਲਾਂ ਤੋਂ ਹੀ।
ਹਾਂ ਉਹੀ ਵਿਗੜਿਆ ਵਾ ਇੱਕ।
ਹਾਂ ਹਾਂ, ਆਹੀ ਹੈ ਥੋੜਾ ਜਿਹਾ ਸ਼ਰਾਰਤੀ।
ਹੈਂ
ਇਹਨੇ ਵੀ ਹਟ ਜਾਣਾ ਬੜਾ ਹੋ ਕੇ, ਬੜਾ ਹੋ ਕੇ ਹਟ।
ਬੜਾ ਹੋ ਤਾਂ ਗਿਆ ਹੁਣ ਕਿਤੇ ਕਦ ਹੁਣ।
ਅਜੇ ਹੋਰ ਹੋਣਾ ਹੈ ਬੜਾ ਤਾਂ।
ਨਿਆਣਾ ਅਜੇ,
ਹਾਂ
ਹਾਂ
ਨਿਆਣਾ ਹੈ ਅਜੇ।
ਨਹੀਂ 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 ਹਾਲ ਨਿਆਣਾ ਤਾਂ ਨਹੀਂ ਹੈਗਾ।
ਛੋਟਾ ਹੀ ਹੈਗਾ।
ਲਓ ਭਾਈ
ਸਾਨੂੰ ਤਾਂ ਨਿਆਣਾ ਹੀ ਹੈ ਜੀ।
ਹਾਂ ਲੈ ਬਾਈ ਮੰਮੀ ਨੂੰ ਵੀ ਲੈ ਦੇਣਾ ਤਾਂ।
ਹਮ ਹਮ ਹਮ।
ਮੰਮੀ ਨਾਲ ਲੱਸੀ ਪੀਤੀ ਹੈ।
ਅੱਛਾ।
ਕਿਆ
ਮੈਂ ਤਾਂ ਹੁਣ ਪੀ ਕੇ ਹਟੀ ਹਾਂ। ਪਰਨੀਤ ਵੀ ਰੱਖੀ ਹੋਈ ਤੀ, ਉਹਨੇ ਪੀਤੀ ਉਹਨੇ। ਆ ਜਾ ਪੁੱਤ, ਇੱਥੇ
ਹੂੰ
ਬੈਠ ਜਾ।
ਬਹਿ ਜਾ।
ਬੈਠ ਜਾ ਪੁੱਤਰਾ।
ਮੈਂ ਨਾ ਜਾਲੇ ਦਾਦੀ ਜਸ਼ਨ ਨੂੰ ਵੀ ਆਈ ਨਹੀਂ ਅਜੇ।
ਹਾਂ ਅੱਛਾ
ਆ ਹੁਣੇ ਕਹਿ ਕੇ ਹੀ ਹਟੀ ਦੀ ਹਜੇ।
ਹਾਂ ਵੀ
ਵੀ ਆਈ।
ਹਾਂ, ਖਬਰੇ ਆਉਣੇ ਵਾਲੀ ਹੋਣੀ ਆ।
ਆਈ ਨਹੀਂ। ਹਾਂ ਜਸ਼ਨ ਵੀ ਅੜੀ ਬੈਠੀ ਤੀ, ਮੈਂ ਗਿਆ ਵਾ ਤਾਂ ਕਹਿੰਦਾ, ਕਹਿੰਦੀ ਨਾਨੀ ਕੋਲ ਜਾਣਾ ਅੱਜ।
ਹਮ,
ਵਧੀਆ।
ਹਾਂ ਹਾਂ ਹਾਂ
ਹੈਂ ਹਾਂ
ਆਪਣੇ ਜੋਰ ਨਾਲ ਆ ਗਈ।
ਹਾਂ,
ਇਹ ਭੇਜਣਾ ਹੀ ਤੇਰਾ।
ਵਧੀਆ ਵਧੀਆ।
ਚੱਲ ਨਾ ਨਾ ਇਹ ਜੀ ਤਾਂ ਨਹੀਂ ਗੱਲ। ਚਲੋ ਬਾਈ ਆ ਦੇਖੋ, ਚੱਲ ਕਰ ਲਿਆ ਮੂੰਹ ਸਾਹਿਬ।
ਹਮ, ਹੋਰ
ਚਲੋ ਬਾਈ ਠੀਕ ਆ, ਬੈਠੇ ਆ ਸਾਰੇ।
ਹੋਰ ਤਾਂ ਬਸ।
ਦੇਖ ਲੈ ਹੋਰ ਲੈ ਲੈ ਫਿਰ ਨਾ ਕਹੀਂ ਬਸ।
ਹਮ, ਹਮ,
ਚਲੋ ਠੀਕ ਆ।
ਹਮ, ਹਮ।
ਲੋ ਬਾਈ ਹਵਾ ਦੇਖੋ ਕਿੰਨੀ ਵਧੀਆ ਚੱਲ ਰਹੀ, ਕਿੰਨੀ ਵਧੀਆ ਹਵਾ ਚੱਲ ਰਹੀ ਹੈ।
ਸਰਬਜੀਤ ਨੂੰ ਪਾ ਥੋੜਾ ਜਿਹਾ ਹੋਰ।
ਲੈ
ਹਮ,
ਬਾਕੀ ਬੱਦਲ ਬਾਈ, ਆਹ ਨਜ਼ਾਰਾ ਕਿਤੇ ਵਿਹੜੇ ਵਾਲਾ ਮਿਲਣਾ, ਵਿਹੜੇ 'ਚ ਬੈਠੇ
ਹਾਂ ਹਾਂ,
ਮੈਂ ਵੀ ਸੁਣਦਾ ਵੀ।
ਨਹੀਂ। ਚਲੋ ਠੀਕ ਆ ਬਾਈ, ਨਾਨਕੇ ਘਰ ਲੱਗ ਗਈ ਰੌਣਕ ਹੁਣ।
ਹੋਰ ਰੌਣਕ ਲੱਗ ਗਈ ਹੁਣ।
ਹੈਂ ਠੀਕ ਨੇ।
ਹਾਂ ਹਾਂ।
ਚਲੋ ਬਾਈ ਠੀਕ ਆ। ਲੋ ਬਾਈ ਬੰਦਾ ਸਾਡੇ ਹੋਰ ਆ ਗਏ, ਉਧਰਲੇ ਘਰ ਤੇ ਚੜ ਕੇ ਆਏ, ਪੌੜੀਆਂ ਉਤਰ ਕੇ ਇੱਥੇ ਨੂੰ ਆਏ ਬਾਈ। ਦੇਖ ਲਓ ਕੋਠੇ ਪਰ ਨੂੰ ਚੜ ਕੇ ਇੱਧਰ ਉਧਰ ਤਾਇਆ ਜੀ ਹੋਰਾਂ ਦਾ ਘਰ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਉਹ ਦੀਦੀ ਨੂੰ
ਤੈਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗੁਰਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਰ ਦੋ ਪੁੱਤ, ਕਰ ਦੇ, ਕਰ ਦੋ, ਕਰ ਦੋ, ਦੀਦੀ ਨੂੰ ਵੀ ਕਰ ਦੋ, ਕਰ ਦੋ ਪੁੱਤ, ਕਰ ਦੋ।
ਹੈਂ ਹਾਂ ਤੈਨੂੰ ਪਤਾ ਨਹੀਂ ਲੱਗਾ ਫੁੱਫੜ ਜੀ ਆਏ ਤੇ?
ਅਕਾਲ।
ਵੀਰ ਜੀ, ਵੀਰ ਜੀ ਨੂੰ ਕਰ ਦੇਣਾ ਬਾਈ।
ਹੈਂ
ਨਾ ਜੀ।
ਇਹ ਹੁਣੀ ਤਾਂ ਗਈ ਇੱਧਰ।
ਹਾਂ ਆ ਦੇਖ ਲਓ ਬਾਈ, ਉਹ ਘਰ ਦੇ ਅੰਦਰ ਨੂੰ ਪੌੜੀ ਚੜ ਕੇ ਆਪਾਂ ਨੂੰ ਛਾਲ ਮਾਰ ਕੇ ਇੱਥੇ ਨੂੰ ਆਈ ਹੈ ਇਹ।
ਵੀਰੇ ਸੁਣ ਲੈ ਵੀਰੇ। ਹਮ, ਹਮ,
ਕਿੰਨੇ ਗੇੜੇ ਲਾ ਦਿੰਦੀ ਉੱਧਰ ਤੇ?
ਕਈ ਗੇੜ ਲਾਤੇ ਤਾਂ ਅੱਜ ਤਾਂ ਇਹਨੂੰ ਜਸ਼ਨ
ਹਾਂਜੀ।
ਆ ਦੀਦੀ ਤੈਨੂੰ ਦੋਏ ਜਾਣੇ।
ਨੂੰ ਦੇਖੀ ਗਈ ਦੀਦੀ ਨੂੰ।
ਹਾਂ
ਬਹੁਤ ਗੇੜੇ ਮਾਰਦੇ ਆ ਤਾਂ ਉਤਰੀ ਜਾਂਦੇ, ਚੜੀ ਜਾਂਦੇ, ਉਤਰੀ ਜਾਂਦੇ, ਚੜੀ ਜਾਂਦੇ ਆ।
ਅੱਛਾ। ਲੋ ਬਾਈ ਆਏ ਖਤਰਾ ਦੇਖ ਲਓ, ਨਿਆਣੇ ਆ ਇਹ, ਠੀਕ ਨੀ।
ਸਾਨੂੰ ਹਜੇ ਔਖਾ ਲੱਗਦਾ ਏ, ਇਹਨਾਂ ਨਿਆਣਿਆਂ ਨੂੰ ਔਖਾ ਲੱਗਦਾ। ਉਹ ਤਾਂ ਮੂੰਹ 'ਚ ਨੀ ਹੱਥ ਪਾਈਦਾ।
ਚਲੋ ਬਾਈ। ਲੋ ਬਾਈ ਚੱਲੇ, ਦੀਦੀ ਛੱਡਣ ਆਈ ਹੈ।
ਹਾਂਜੀ।
ਹਾਂ ਬਾਈ
ਪਰਮਵੀਰ ਹੈ।
ਹਾਂਜੀ।
ਪੰਮੂ ਬਾਏ ਕਰਦੇ ਫਿਰ।
ਹੂੰ। ਬਾਏ।
ਬਾਏ।
ਚੱਲ ਚੰਗਾ ਫਿਰ, ਬਾਏ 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 ਬਾਏ, ਮਿਲਦੇ ਆ ਫਿਰ।
ਬਾਏ।
ਲੋ ਬਾਈ ਨਿਆਣੇ ਦੇਖ ਲਓ, ਖਾਣ ਨੂੰ ਪਰਮਾਨ ਕਿੰਨਾ ਤੇ ਆ ਬਾਈ ਇਹਨਾਂ ਨੇ ਸਾਰਿਆਂ ਨੇ ਟਰੈਕਟਰ 'ਤੇ ਬੈਠੇ ਨੇ ਜੀ।
ਛੋਟੇ ਛੋਟੇ।
Bye bye.